ਹਾਂਜੀ, ਮੰਗਣਾ ਕੀ ਹੋਰ ਜਦੋਂ ਉਹ ਮੇਰੇ ਨਾਲ ਹੈ, ਅਕਾਲ ਹੀ ਅਕਾਲ ਹੈ, ਅਕਾਲ ਹੀ ਅਕਾਲ ਹੈ। ਗੁਰੂ ਪਾਤਸ਼ਾਹ ਨੇ ਸਾਨੂੰ ਲਿਖ ਕੇ ਹੀ ਦੇਤਾ ਗੁਰਬਾਣੀ ਦੇ ਵਿੱਚ ਕਿ ਜੋ ਬ੍ਰਹਮੰਡੇ ਸੋਈ ਪਿੰਡੇ, ਜੋ ਖੋਜੇ ਸੋ ਪਾਵੇ। ਪੂਰੇ ਦੀ ਪੂਰੀ ਕਾਇਨਾਤ ਇਨਸਾਨ ਦੇ ਸਰੀਰ ਦੇ ਵਿੱਚ ਸਮਾਤੀ, ਪੂਰੇ ਦਾ ਪੂਰਾ ਬ੍ਰਹਿਮੰਡ, ਪੂਰੇ ਦਾ ਪੂਰਾ ਸਿਸਟਮ, ਪੂਰੇ ਦਾ ਪੂਰਾ ਨਿਜ਼ਾਮ ਇਨਸਾਨ ਦੇ ਸਰੀਰ ਦੇ ਅੰਦਰ ਧਰਤਾ ਪਰਮਾਤਮਾ ਨੇ। ਉਹ ਗੱਲ ਵੱਖਰੀ ਆ ਕਿ ਅਸੀਂ ਉਹ ਚੀਜ਼ਾਂ ਨੂੰ ਸਮਝ ਨਹੀਂ ਪਾਉਂਦੇ ਹੈਗੇ। ਆਪਾਂ ਮੰਨਦੇ ਹਾਂ ਕਿ ਇਨਸਾਨੀ ਸਰੀਰ ਆ ਜਿਹੜਾ ਦੁਨੀਆ ਦੀ ਸਭ ਤੋਂ ਐਡਵਾਂਸ ਮਸ਼ੀਨਰੀ ਆ, ਇੰਨੀ ਐਡਵਾਂਸ ਕਿ ਜਿਹੜਾ ਸੈਂਸਰ ਸਿਸਟਮ ਆ ਉਹ ਹੁਣ ਆਉਣ ਲੱਗਿਆ, ਗੱਡੀਆਂ ਦੇ ਵਿੱਚ ਸੈਂਸਰ ਆ ਗਏ ਆਪਾਂ ਕਹਿੰਦੇ ਆ ਨਾ, ਪਰ ਪਰਮਾਤਮਾ ਨੇ ਇਨਸਾਨੀ ਸਰੀਰ ਦੇ ਵਿੱਚ ਕਦੋਂ ਦਾ ਸੈਂਸਰ ਲਾਇਆ ਹੋਇਆ। ਛੋਟਾ ਜਿਹਾ ਕਣ ਵੀ ਸਾਡੇ ਨੱਕ ਦੇ ਵਿੱਚ ਚਲੇ ਜਾਂਦਾ ਸਾਹ ਰਾਹੀਂ, ਤਾਂ ਸਾਡੇ ਸਰੀਰ ਦੇ ਸੈਂਸਰ ਨੇ ਜਿਹੜੇ ਉਹਨੂੰ ਫੜ ਲੈਂਦੇ ਆ ਅਤੇ ਸਾਡਾ ਸਾਰਾ ਸਰੀਰ ਜ਼ੋਰ ਲਾ ਕੇ ਇੱਕ ਪ੍ਰੈਸ਼ਰ ਬਣਾਉਂਦਾ ਅਤੇ ਜਿਹਦੀ ਸਪੀਡ 160 ਕਿਲੋਮੀਟਰ ਪ੍ਰਤੀ ਘੰਟਾ ਹੁੰਦੀ ਆ, ਅਤੇ ਉਹ ਜੋ ਵੀ ਨੱਕ ਦੇ ਵਿੱਚ ਉਹ ਕਿਣਕਾ ਅੰਦਰ ਗਿਆ ਹੁੰਦਾ ਜਾਂ ਕੁਛ ਵੀ ਸਾਡੇ ਸਾਹ ਨਾਲ ਅੰਦਰ ਜਾਂਦਾ, ਉਹਨੂੰ ਅਸੀਂ ਪ੍ਰੈਸ਼ਰ ਦੇ ਨਾਲ ਬਾਹਰ ਸਿੱਟਦੇ ਹਾਂ। ਅਤੇ ਉਹ ਕਹਿੰਦੇ ਜਦੋਂ ਬਾਹਰ ਸਿੱਟਦੇ ਹਾਂ, ਸਾਡਾ ਥੁੱਕ, ਸਾਡੀ ਲਾਰ ਅਤੇ ਉਹ ਜਿਹੜੇ ਕਣ ਹੁੰਦੇ ਨੇ 27 ਫੁੱਟ ਤੱਕ ਦੂਰ ਜਾ ਕੇ ਡਿੱਗਦੇ ਨੇ। ਸਾਇੰਸ ਨੇ ਤਾਂ ਸੈਂਸਰ ਹੁਣ ਬਣਾਉਣੇ ਸ਼ੁਰੂ ਕੀਤੇ ਆ, ਗੱਡੀਆਂ ਦੇ ਵਿੱਚ ਲੱਗਦੇ ਆ, ਹੈ ਨਾ, ਥਾਂ ਥਾਂ 'ਤੇ ਆਪਾਂ ਸੁਣਦੇ ਹਾਂ ਵੀ ਸੈਂਸਰ ਵਾਲੀ ਚੀਜ਼ ਆ, ਸੈਂਸਰ ਆ ਗਿਆ, ਸੈਂਸਰ ਡੋਰਾਂ 'ਤੇ ਲੱਗਦੇ ਆ, ਕਿੱਥੇ ਕਿੱਥੇ ਸੈਂਸਰ ਲੱਗਦੇ ਆ। ਪਰ ਪਰਮਾਤਮਾ ਨੇ ਜਦੋਂ ਇਨਸਾਨ ਨੂੰ ਪੈਦਾ ਕੀਤਾ, ਉਦੋਂ ਉਹਦੇ ਅੰਦਰ ਸੈਂਸਰ ਸਿਸਟਮ ਲਾ ਕੇ ਹੀ ਭੇਜਿਆ। ਸਾਡੀ ਰੀੜ੍ਹ ਦੀ ਹੱਡੀ ਦੇ ਪਿੱਛੇ ਇੱਕ ਐਸੀ ਹੱਡੀ ਆ ਜਿਹਦੇ ਵਿੱਚ ਸਾਡਾ ਸਾਰੇ ਦਾ ਸਾਰਾ ਬਾਇਓਡਾਟਾ ਰਿਕਾਰਡ ਹੋਇਆ ਪਿਆ ਹੁੰਦਾ। ਮਤਲਬ ਕਿ ਉਹ ਇਕੱਲੀ ਹੱਡੀ ਨਹੀਂ ਹੈਗੀ, ਉਹ ਇੱਕ ਮੈਮਰੀ ਕਾਰਡ ਆ ਜਿਹਦੇ ਵਿੱਚ ਹਰ ਚੀਜ਼ ਸਾਡੇ ਸਰੀਰ ਦੇ ਵਿੱਚ ਜੋ ਬਦਲਾਅ ਆਉਂਦੇ ਆ, ਸਾਡੇ ਸਰੀਰ ਦਾ DNA, ਸਾਡਾ ਬਲੱਡ ਗਰੁੱਪ, ਸਾਰੀਆਂ ਚੀਜ਼ਾਂ ਉਹਦੇ ਵਿੱਚ ਰਿਕਾਰਡ ਨੇ। ਸੋ ਇੰਨੀ ਐਡਵਾਂਸ ਮਸ਼ੀਨਰੀ ਬਣਾਈ ਆ ਪਰਮਾਤਮਾ ਨੇ। ਅਤੇ ਇਹ ਜਿਹੜੀ ਔਰਤ ਆ, ਇਹਦਾ ਨਾਮ ਹੈਗਾ ਡੋਲੋਰੈਸ ਅਤੇ ਇਹ ਅਮਰੀਕਾ ਦੀ ਆ। 2014 ਦੇ ਵਿੱਚ ਇਹ ਤਿਲਕ ਕੇ ਡਿੱਗ ਪਈ ਸੀ, ਇਹਦੇ ਸੱਟ ਵੱਜੀ ਸਿਰ ਦੇ ਉੱਤੇ ਅਤੇ ਇਹਦੀ ਡੈਥ ਹੋ ਗਈ ਸੀ, ਮਰ ਗਈ ਸੀ। 83 ਸਾਲ ਇਹਦੀ ਉਮਰ ਸੀ, ਪਰ ਇਹਨੂੰ ਕੋਈ ਬਿਮਾਰੀ ਨਹੀਂ ਸੀ। ਅਤੇ ਹੁਣ ਇਹ ਕਹਿੰਦੀ ਕੀ ਸੀ ਲੋਕਾਂ ਨੂੰ ਅਤੇ ਦੱਸਦੀ ਕੀ ਸੀ ਦੁਨੀਆ ਨੂੰ, ਉਹਦੇ ਵਾਸਤੇ ਆਪਾਂ ਇੱਕ ਇਹਦਾ ਛੋਟਾ ਜਿਹਾ ਕਲਿੱਪ ਸੁਣਦੇ ਹਾਂ, ਫਿਰ ਆਪਾਂ ਅੱਗੇ ਗੱਲ ਕਰਦੇ ਹਾਂ। ਅੰਗਰੇਜ਼ੀ 'ਚ ਆ, ਫਿਰ ਆਪਾਂ ਅੱਗੇ ਪੰਜਾਬੀ 'ਚ ਸਮਝਾਵਾਂਗੇ ਕੀ ਕਹਿੰਦੀ ਆ।
You're not supposed to ever be sick. Never. The body is a miraculous machine that has been created to take care of itself and heal itself if we don't interfere. That you make yourself sick. And if the mind is powerful enough to make yourself sick, it's also powerful enough to heal you. First, we got to find out why. Why did you do this to yourself?
What were you trying to tell yourself? Every disease is the body talking to you. Now, cancer, most of the cases we have found, is caused by suppressed anger.
ਇਹ ਕਹਿੰਦੀ ਆ ਕਿ ਤੁਹਾਡਾ ਜਿਹੜਾ ਸਰੀਰ ਆ ਉਹ ਇੰਨੀ ਕੁ ਚਮਤਕਾਰੀ ਮਸ਼ੀਨ ਆ, ਇੰਨੀ ਕੁ ਐਡਵਾਂਸ ਮਸ਼ੀਨ ਆ ਕਿ ਉਹ ਜਾਣਦੀ ਆ ਕਿ ਬਿਮਾਰੀ ਕਿਵੇਂ ਠੀਕ ਕਰਨੀ ਆ। ਜੇ ਤੁਹਾਡਾ ਦਿਮਾਗ ਰੋਗ ਨੂੰ ਬਣਾ ਸਕਦਾ ਤਾਂ ਤੁਹਾਡਾ ਦਿਮਾਗ ਰੋਗ ਨੂੰ ਖਤਮ ਕਰਨ ਦੀ ਵੀ ਸਮਰੱਥਾ ਰੱਖਦਾ। ਇਹ ਕਹਿੰਦੀ ਜਿਹੜੀਆਂ ਵੱਡੀਆਂ ਵੀ ਬਿਮਾਰੀਆਂ ਹੁੰਦੀਆਂ ਨੇ, ਜਿਹੜੀਆਂ ਆਪਾਂ ਕਹਿ ਦਿੰਦੇ ਆ ਵੀ ਡੇਂਜਰਸ ਰੋਗ ਨੇ, ਉਹ ਵੀ ਕਹਿੰਦੀ ਤੁਹਾਡੇ ਆਪਣੇ ਕਾਰਨ ਕਰਕੇ ਬਣਦੇ ਆ। ਜਦੋਂ ਤੁਸੀਂ ਆਪਣੇ ਗੁੱਸੇ ਨੂੰ ਅੰਦਰ ਦੱਬਦੇ ਹੋ, ਜਦੋਂ ਤੁਸੀਂ ਬਹੁਤ ਜ਼ਿਆਦਾ ਗੁੱਸਾ ਕਰਦੇ ਹੋ, ਬਹੁਤ ਜ਼ਿਆਦਾ ਸਟਰੈਸ ਦੇ ਵਿੱਚ ਰਹਿੰਦੇ ਹੋ, ਫਿਰ ਤੁਹਾਡੇ ਅੰਦਰ ਜਿਹੜੇ ਰੋਗ ਨੇ ਉਹ ਪੈਦਾ ਹੁੰਦੇ ਨੇ। ਅਦਰਵਾਈਜ਼ ਉਹ ਕਹਿੰਦੀ ਵੱਡੇ ਰੋਗ ਨੇ ਜਿਹੜੇ ਕੈਂਸਰ ਤੱਕ ਵੀ ਉਹ ਕਹਿੰਦੀ ਤੁਹਾਡੇ ਆਪਣੇ ਗੁੱਸੇ ਦੇ ਕਰਕੇ ਅੰਦਰ ਹੁੰਦਾ। ਪਰ ਜੇ ਤੁਸੀਂ ਆਪਣੀ ਬਾਡੀ ਨੂੰ ਸਮਝੋਗੇ, ਕਹਿੰਦੀ ਜਦੋਂ ਵੀ ਤੁਹਾਡੇ ਅੰਦਰ ਕੋਈ ਰੋਗ ਪੈਦਾ ਹੁੰਦਾ ਤਾਂ ਮਤਲਬ ਤੁਹਾਡੀ ਜਿਹੜੀ ਬਾਡੀ ਆ ਉਹ ਤੁਹਾਡੇ ਨਾਲ ਕੋਈ ਗੱਲ ਕਰਨਾ ਚਾਹੁੰਦੀ ਆ, ਤਾਂ ਉਹਨੂੰ ਅੰਡਰਸਟੈਂਡ ਕਰੋ ਕੀ ਕਹਿੰਦੀ ਆ। ਉਹ ਕਹਿੰਦੀ ਇਹ ਪ੍ਰਮਾਤਮਾ ਨੇ ਇੰਨੀ ਕੁ ਚਮਤਕਾਰੀ ਜਾਂ ਇੰਨੀ ਕੁ ਰਹੱਸਮਈ ਮਸ਼ੀਨ ਬਣਾਈ ਆ ਕਿ ਇਹਦੇ ਅੰਦਰ ਹਰ ਇੱਕ ਰੋਗ ਨੂੰ ਠੀਕ ਕਰਨ ਦੀ ਪਾਵਰ ਆ, ਤਾਕਤ ਆ। ਇਹ ਜਿਹੜੀ ਬੁੜੀ ਆ ਇਹ ਅਰੁਣਾਚਲ ਪ੍ਰਦੇਸ਼ ਤੋਂ ਆ ਤੇ ਇਹ ਜੰਗਲਾਂ ਦੇ ਵਿੱਚ ਜੰਗਲੀ ਜੜੀ ਬੂਟੀਆਂ ਦੇ ਨਾਲ ਸਾਡੇ ਆਲੇ ਦੁਆਲੇ ਉੱਗੇ ਹੋਏ ਜਿਹੜੇ ਪੌਦੇ ਨੇ, ਘਾਹ ਫੂਸ ਆ, ਉਹਨਾਂ ਦੇ ਨਾਲ ਰੋਗਾਂ ਨੂੰ, ਬਿਮਾਰੀਆਂ ਨੂੰ ਠੀਕ ਕਰਦੀ ਹੈ। ਇਹ ਕਹਿੰਦੀ ਮੈਂ ਕਦੇ ਕੋਈ ਦਵਾਈ ਨਹੀਂ ਲਈ, ਜਿੰਨਾ ਵੀ ਕੁਛ ਮੈਂ ਵਰਤਦੀ ਹਾਂ ਉਹ ਸਾਰਾ ਕੁਛ ਕੁਦਰਤੀ ਆ, ਖਾਣਾ ਪੀਣਾ ਤੇ ਮੈਡੀਸਨ। ਜਿੰਨੇ ਵੀ ਲੋਕ ਨੇ ਇਹਦੇ ਆਲੇ ਦੁਆਲੇ, ਇਹਨੇ 25,000 ਤੋਂ ਵੱਧ ਰੋਗੀ ਨੇ ਜਿਹੜੇ ਉਹ ਠੀਕ ਕੀਤੇ ਆ ਬਿਨਾਂ ਕਿਸੇ ਦਵਾਈ ਤੋਂ। ਸਿਰਫ ਆਲੇ ਦੁਆਲੇ ਜਿਹੜੇ ਘਾਹ ਫੂਸ ਉੱਗਦਾ ਵਾ ਉਹਦੇ ਪੱਤਿਆਂ ਤੋਂ, ਉਹਦੇ ਪਾਣੀ ਤੋਂ, ਹੈ ਨਾ, ਉਹਦੀਆਂ ਜੜ੍ਹਾਂ ਤੋਂ, ਇਹਨਾਂ ਚੀਜ਼ਾਂ ਨੂੰ ਵਰਤ ਕੇ ਹੀ ਇਹਨੇ ਬਹੁਤ ਸਾਰੇ ਰੋਗ ਜਿਹੜੇ ਭਿਆਨਕ ਰੋਗ ਸੀ ਉਹ ਠੀਕ ਕਰਤੇ। ਕਹਿਣ ਦਾ ਮਤਲਬ ਅਕਾਲ ਪੁਰਖ ਵਾਹਿਗੁਰੂ ਨੇ ਪਹਿਲਾਂ ਤਾਂ ਸਾਡਾ ਜਿਹੜਾ ਸਰੀਰ ਆ ਉਹੀ ਐਡਾ ਤਕੜਾ ਜ਼ਬਰਦਸਤ ਬਣਾਇਆ ਹੋਇਆ ਕਿ ਆਪਾਂ ਗੱਲ ਕਰਦੇ ਹਾਂ ਜੋ ਬ੍ਰਹਿਮੰਡੇ ਸੋਈ ਪਿੰਡੇ, ਪੂਰੇ ਦੀ ਪੂਰੀ ਕਾਇਨਾਤ ਸਾਡੇ ਸਰੀਰ ਦੇ ਅੰਦਰ ਰੱਖੀ ਆ ਪਰਮਾਤਮਾ ਨੇ। ਤੇ ਜੇ ਸਾਡੇ ਸਰੀਰ ਦੇ ਵਿੱਚ ਰੋਗ ਹੋਣਗੇ ਤਾਂ ਰੋਗਾਂ ਦਾ ਇਲਾਜ ਵੀ ਤਾਂ ਵਿੱਚ ਹੀ ਆ ਜਾਂਦਾ ਨਾ। ਜੇ ਬ੍ਰਹਿਮੰਡ ਦੀ ਆਪਾਂ ਗੱਲ ਕਰਦੇ ਹਾਂ, ਬ੍ਰਹਿਮੰਡ ਦੇ ਵਿੱਚ ਰੋਗ ਵੀ ਨੇ ਤਾਂ ਰੋਗਾਂ ਦੀ ਦਵਾਈ ਵੀ ਬ੍ਰਹਿਮੰਡ ਦੇ ਵਿੱਚ ਹੀ ਆ, ਬਾਹਰ ਆ। ਤਾਂ ਉਹ ਜੇ ਰੋਗ ਵੀ ਅੰਦਰ ਨੇ ਤਾਂ ਰੋਗਾਂ ਦੀ ਬਿਮਾਰੀ ਦਾ ਇਲਾਜ ਵੀ, ਉਹਦੀਆਂ ਦਵਾਈਆਂ ਵੀ ਸਾਡੇ ਅੰਦਰ ਹੀ ਨੇ। ਸੋ ਇਸ ਕਰਕੇ ਆਪਣੇ ਅਕਾਲ ਪੁਰਖ ਵਾਹਿਗੁਰੂ ਦੇ ਉੱਤੇ ਭਰੋਸਾ ਜਿਹੜਾ ਤੁਹਾਡਾ, ਉਹਨੂੰ ਪੱਕਾ ਕਰੋ, ਕਿਉਂਕਿ ਜਿੰਨਾ ਚਿਰ ਤੱਕ ਅਕਾਲ ਪੁਰਖ ਵਾਹਿਗੁਰੂ ਦੇ ਉੱਤੇ ਸਾਡਾ ਭਰੋਸਾ ਨਹੀਂ ਪੱਕਾ ਹੁੰਦਾ, ਓਨਾ ਚਿਰ ਤੱਕ ਅਸੀਂ ਇਹਨਾਂ ਚੀਜ਼ਾਂ ਨੂੰ ਸਮਝ ਨਹੀਂ ਪਾ ਸਕਦੇ। ਕਿਉਂਕਿ ਸਾਡਾ ਜਿਹੜਾ ਦਿਮਾਗ ਆ ਉਹ ਵੀ ਓਨਾ ਪਾਵਰਫੁੱਲ ਹੋਣਾ ਚਾਹੀਦਾ, ਉਹਨੂੰ ਵੀ ਓਨਾ ਭਰੋਸਾ ਹੋਣਾ ਚਾਹੀਦਾ ਵੀ ਇਹ ਚੀਜ਼ ਆ ਜਿਹੜੀ ਇਹ ਮੈਂ ਕਿਉਰ ਕਰਨੀ ਆ, ਠੀਕ ਕਰਨੀ ਆ।
ਤਾਂ ਹੀ ਉਹ ਚੀਜ਼ਾਂ ਕੰਮ ਕਰਨਗੀਆਂ, ਤਾਂ ਹੀ ਉਹ ਚੀਜ਼ਾਂ ਵਰਕਆਊਟ ਕਰਨਗੀਆਂ। ਇਸੇ ਕਰਕੇ ਤੁਹਾਨੂੰ ਕਹੀਦਾ ਕਿ ਅਕਾਲ ਪੁਰਖ ਵਾਹਿਗੁਰੂ ਨੇ ਜ਼ਿੰਦਗੀ ਆ ਜਿਹੜੀ ਬੜੀ ਖੂਬਸੂਰਤ ਬਣਾਈ ਆ। ਤੁਸੀਂ ਜਿੱਥੇ ਵੀ ਹੋ, ਜਿਵੇਂ ਵੀ ਹੋ, ਜਿਹੜੇ ਵੀ ਹਾਲਾਤਾਂ 'ਚ ਹੋ, ਉਸ ਅਕਾਲ ਪੁਰਖ ਵਾਹਿਗੁਰੂ ਦਾ ਨਾਂ ਲੈਣਾ ਸ਼ੁਰੂ ਕਰੋ, ਕਿਉਂਕਿ ਚਮਤਕਾਰ ਹੁੰਦੇ ਆ ਤੇ ਕਲਾ ਵਰਤਦੀ ਆ। ਜਿਉਂਦੇ ਵਸਦੇ ਰਹੋ। ਧੰਨਵਾਦ।